ਸਰਕਾਰਾਂ ਵੱਲੋਂ ਕਿੰਨੀ ਕੁ ਸਪੋਰਟ ਆ ਤੁਹਾਨੂੰ ਹਾਲੇ ਤੱਕ?
ਮੈਨੂੰ 26 ਸਾਲ ਹੋ ਗਏ ਵੀਰੇ, ਅੱਜ ਤੱਕ 1 ਰੁਪਏ ਦੀ ਸਪੋਰਟ ਨਹੀਂ ਹੋਈ ਸਰਕਾਰ ਵੱਲੋਂ।
ਸਰ ਕੋਈ ਸਪੋਰਟ ਨਹੀਂ?
ਜੋ ਕਰਿਆ ਆਪਣੇ ਦਮ ਤੇ ਕਰਿਆ ਵੀ। ਔਰ ਪੰਜਾਬ ਦੀ ਹਿਸਟਰੀ ਦੇ ਵਿੱਚ ਅੱਜ ਤੱਕ ਮੈਡਲ ਨਹੀਂ ਸੀਗਾ ਏਸ਼ੀਅਨ ਚੈਂਪੀਅਨਸ਼ਿਪ, ਮੈਂ ਲਿਆ ਕੇ ਦਿੱਤਾ।
ਬਾਈ, ਘਰ ਚਲਾਉਣ ਖਾਤਰ ਫਿਰ ਕੀ ਕੰਮ ਕਰਦੇ ਹੋ, ਪੈਸੇ ਕਿੱਥੋਂ ਆਉਂਦੇ ਆ ਫਿਰ?
ਬਾਈ, ਮੈਂ ਸਬਜ਼ੀ ਮੰਡੀ 'ਚ ਸਬਜ਼ੀ ਦੀ ਰੇਹੜੀ ਲਾਉਂਦਾ।
ਤੇ ਫਿਰ ਦੁੱਖ ਕਿੰਨਾ ਕੁ ਹੁੰਦਾ ਬਾਈ?
ਦੁੱਖ ਨਹੀਂ ਵੀਰੇ, ਦੁੱਖ ਨਹੀਂ ਹੁੰਦਾ। ਇਹ ਤੋਂ ਬੰਦਾ ਠੋਕਰਾਂ ਖਾ ਕੇ ਮਜ਼ਬੂਤ ਹੁੰਦਾ।
ਮਜ਼ਬੂਤ ਹੋ ਰਹੇ ਹਨਾ ਦਿਨੋਂ ਦਿਨ ਫਿਰ।
ਮੈਂ ਹੁਣ ਮਜ਼ਬੂਤ ਹਾਂ, ਮੈਨੂੰ ਕੋਈ ਪਿਕ ਨਾ ਕਰੇ, ਕਰੇ ਨਾ ਕਰੇ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਮੈਂ ਇਸ ਦੇਸ਼ ਲਈ ਖੇਡੂੰਗਾ।
ਕੋਈ ਫਰਕ ਨਹੀਂ ਪੈਂਦਾ। ਇੱਕ ਨਾ ਇੰਸਟਾਗ੍ਰਾਮ ਤੇ ਤੁਸੀਂ ਇੱਕ ਵੀਡੀਓ ਵਾਇਰਲ ਹੁੰਦੀ ਦੇਖੀ ਹੋਊਗੀ ਵੀ ਇੱਕ ਇੰਟਰਨੈਸ਼ਨਲ ਪਲੇਅਰ ਦੇਸ਼ ਵਾਸਤੇ ਮੈਡਲ ਲੈ ਕੇ ਆਇਆ ਤੇ ਉਹ ਆਪ ਬੱਸ ਤੋਂ ਉਤਰ ਰਿਹਾ ਤੇ ਸਿਰਫ ਉਹਦਾ ਭਰਾ ਉਹਨੂੰ ਸਕੂਟੀ ਤੇ ਬਿਠਾ ਕੇ ਘਰੇ ਲੈ ਕੇ ਜਾ ਰਿਹਾ। ਇਹ ਉਹੀ ਬਾਈ ਹੈ ਤਰੁਣ ਸ਼ਰਮਾ, ਜੋ ਕਿ ਪੈਰਾ ਕਰਾਟੇ ਦਾ ਪਲੇਅਰ ਹੈ। ਤਰੁਣ ਵੀਰੇ, ਸਤਿ ਸ਼੍ਰੀ ਅਕਾਲ। ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਬਹੁਤ ਵਧੀਆ ਜੀ, ਚੜ੍ਹਦੀ ਕਲਾ ਰੱਬ।
ਤੇ ਕਿਹੜਾ ਮੈਡਲ ਲੈ ਕੇ ਆਏ ਸੀ ਵੀਰੇ ਹੁਣ ਤੁਸੀਂ ਰੀਸੈਂਟਲੀ, ਕਿੱਥੋਂ ਆਏ ਸੀਗੇ?
ਵੀਰੇ, ਮੈਂ ਸਭ ਤੋਂ ਪਹਿਲਾਂ ਤੁਹਾਨੂੰ ਕਲੀਅਰ ਕਰਦਾ, ਮੈਂ ਪੈਰਾ ਕਰਾਟੇ ਖੇਡਦਾ, ਯਾਨੀ ਡਿਸੇਬਲ ਕੈਟਾਗਰੀ ਦੇ ਪਲੇਅਰ ਹੁੰਦੇ ਨੇ ਜਿਹਨਾਂ ਨੂੰ ਪੈਰਾ ਕਿਹਾ ਜਾਂਦਾ। ਤੇ ਮੈਂ ਜਿੱਥੇ ਤੱਕ ਖੇਡਿਆ, ਮੈਂ 18 ਕੰਟਰੀਆਂ ਖੇਡਿਆ ਹੋਇਆ, ਜਿਹਦੇ ਦੋ, ਹਾਂਜੀ, ਜਿਹ'ਚੋਂ ਦੋ ਏਸ਼ੀਅਨ ਚੈਂਪੀਅਨਸ਼ਿਪ ਨੇ।
18 ਕੰਟਰੀ,
ਔਰ ਪੰਜਾਬ ਦੀ ਹਿਸਟਰੀ ਦੇ ਵਿੱਚ ਅੱਜ ਤੱਕ ਮੈਡਲ ਨਹੀਂ ਸੀਗਾ ਏਸ਼ੀਅਨ ਚੈਂਪੀਅਨਸ਼ਿਪ, ਮੈਂ ਲਿਆ ਕੇ ਦਿੱਤਾ।
ਕਿਆ ਬਾਤ ਹੈ। ਪਰ ਫੇਰ ਵੀ ਯਾਰ ਆਪਣੀਆਂ ਸਰਕਾਰਾਂ ਨੇ, ਆਪਣੇ ਲੋਕਾਂ ਨੇ ਇਸ ਬਾਈ ਦੀ ਕੋਈ ਕਦਰ ਨਹੀਂ ਪਾਈ। ਬਾਈ ਨੇ ਦੱਸਿਆ ਨਾ, ਪੈਰਾ ਕਰਾਟੇ ਦੇ ਵਿੱਚੋਂ ਪਹਿਲਾ ਬੰਦਾ ਜੋ ਇੱਕ ਮੈਡਲ ਲੈ ਕੇ ਆਇਆ, 18 ਕੰਟਰੀ ਖੇਡ ਕੇ ਆਇਆ, ਜਿਨ੍ਹਾਂ ਦੇ ਵਿੱਚੋਂ ਏਸ਼ੀਅਨ ਗੇਮਸ ਦੇ ਵਿੱਚ ਦੋ ਮੈਡਲ, ਇੱਕ ਸਿਲਵਰ ਤੇ ਇੱਕ ਬ੍ਰੌਂਜ਼ ਹੈ ਨਾ, ਤੇ ਵਰਲਡ ਕੱਪ ਦੇ ਵਿੱਚੋਂ
ਇੱਕ ਬ੍ਰੌਂਜ਼। ਵਰਲਡ ਦੇ ਵਿੱਚ ਮੇਰਾ ਗੋਲਡ ਆ ਤੇ 6ਵੇਂ ਨੰਬਰ ਦਾ ਮੈਂ ਪਲੇਅਰ ਹਾਂ ਵਰਲਡ ਦੇ, 6 ਰੈਂਕ ਹੈ ਮੇਰਾ।
6, ਵਰਲਡ ਦੇ ਵਿੱਚੋਂ 6ਵੇਂ ਨੰਬਰ ਦਾ ਪਲੇਅਰ।
ਹਾਂਜੀ,
ਤੇ ਕਿੱਡੀ ਮਾਣ ਵਾਲੀ ਗੱਲ ਆ ਹਨਾ ਪੰਜਾਬ ਲਈ। ਆਪਾਂ ਅਕਸਰ ਪੰਜਾਬ ਨੂੰ ਨਿੰਦਦੇ ਰਹਿੰਦੇ ਆ ਕਿ ਪੰਜਾਬ ਦੇ ਵਿੱਚ ਨਸ਼ੇ ਆ, ਪੰਜਾਬ ਦੇ ਵਿੱਚ ਨਸ਼ੇੜੀ ਆ, ਪੰਜਾਬ ਦੇ ਬੰਦੇ ਕੰਮ ਨਹੀਂ ਕਰਦੇ, ਖੇਡਾਂ 'ਚ ਨਹੀਂ ਜਾਂਦੇ। ਯਾਰ ਜਿਹੜੇ ਆਹ ਬਾਈ ਵਰਗੇ ਖੇਡਾਂ 'ਚ ਜਾਂਦੇ ਆ, ਆਪਾਂ ਇਹਨਾਂ ਦੀ ਕਿੰਨੀ ਕੁ ਕਦਰ ਪਾਤੀ, ਇਹਨਾਂ ਨੂੰ ਕੀ ਕੁਝ ਦੇਤਾ? ਸਰਕਾਰਾਂ ਵੱਲੋਂ ਕਿੰਨੀ ਕੁ ਸਪੋਰਟ ਆ ਤੁਹਾਨੂੰ ਹਾਲੇ ਤੱਕ?
ਮੈਨੂੰ 26 ਸਾਲ ਹੋ ਗਏ ਵੀਰੇ, ਅੱਜ ਤੱਕ 1 ਰੁਪਏ ਦੀ ਸਪੋਰਟ ਨਹੀਂ ਹੋਈ ਸਰਕਾਰ ਵੱਲੋਂ।
ਸਰ ਕੋਈ ਸਪੋਰਟ ਨਹੀਂ?
ਜੋ ਕਰਿਆ ਆਪਣੇ ਦਮ।
ਜੋ ਪੈਸੇ ਲੱਗਦੇ ਘਰੋਂ।
ਕਈ NRI ਭਰਾ ਸਪੋਰਟ ਕਰਦੇ ਨੇ ਤੇ ਈਵਨ ਕਈ ਸੰਸਥਾਵਾਂ ਸਪੋਰਟ ਕਰਦੀਆਂ ਜਿਨ੍ਹਾਂ ਥਰੂ ਮੈਂ ਬਾਹਰ ਜਾਂਦਾ, ਲੇਕਿਨ ਦੇਖੋ, ਉਹ ਵੀ ਇੱਕ ਹੱਦ ਤੱਕ, ਲਿਮਟ ਤੱਕ ਕਰ ਸਕਦੇ ਆ।
ਹਾਂ,
ਤੇ ਕਈ ਵਾਰ ਤਾਂ ਫਿਰ ਆਪਣੇ ਜੇਬ 'ਚ ਹੀ ਕਰਨੇ ਪੈਂਦੇ ਆ।
ਤੇ ਫਿਰ ਦੁੱਖ ਕਿੰਨਾ ਕੁ ਹੁੰਦਾ ਬਾਈ?
ਦੁੱਖ ਨਹੀਂ ਵੀਰੇ, ਦੁੱਖ ਨਹੀਂ ਹੁੰਦਾ। ਇਹ ਤੋਂ ਬੰਦਾ ਠੋਕਰਾਂ ਖਾ ਕੇ ਮਜ਼ਬੂਤ ਹੁੰਦਾ।
ਮਜ਼ਬੂਤ ਹੋ ਰਹੇ ਹਨਾ ਦਿਨੋਂ ਦਿਨ ਫਿਰ।
ਮੈਂ ਹੁਣ ਮਜ਼ਬੂਤ ਹਾਂ, ਮੈਨੂੰ ਕੋਈ ਪਿਕ ਨਾ ਕਰੇ, ਕਰੇ ਨਾ ਕਰੇ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਮੈਂ ਇਸ ਦੇਸ਼ ਲਈ ਖੇਡੂੰਗਾ।
ਕੋਈ ਫਰਕ ਨਹੀਂ ਪੈਂਦਾ। ਕਿਆ ਬਾਤ ਹੈ ਬਈ। ਇਹ ਬਾਈ ਹਨਾ ਪੰਜਾਬ ਦਾ ਵੀ ਮਾਣ ਹੈ ਤੇ ਭਾਰਤ ਦੇਸ਼ ਦਾ ਵੀ ਮਾਣ ਹੈ ਹਨਾ। ਜਰਸੀ ਪਾਈ ਹੈ ਹਨਾ, ਤੇ ਇਹ ਜਰਸੀ ਦਾ ਬਾਈ ਮਾਣ ਵਧਾ ਰਿਹਾ ਮੈਡਲ ਲਿਆ ਕੇ। ਤੇ ਕਿਹੜੇ ਕਿਹੜੇ ਦੇਸ਼ਾਂ 'ਚ ਤੁਸੀਂ ਖੇਡ ਕੇ ਆਏ ਹੋ ਵੀਰੇ?
ਮੈਂ ਵੀਰੇ ਹੰਗਰੀ ਖੇਡਿਆ ਹੋਇਆ ਦੋ ਤਿੰਨ ਵਾਰ, ਬੈਲਜੀਅਮ ਦੋ ਵਾਰ, ਮਲੇਸ਼ੀਆ ਤਿੰਨ ਵਾਰ ਤੇ ਯੂਕਰੇਨ ਦੋ ਵਾਰ, ਆਇਰਲੈਂਡ ਇੱਕ ਵਾਰ, ਉਜ਼ਬੇਕਿਸਤਾਨ ਇੱਕ ਵਾਰ ਤੇ ਹੁਣ US ਖੇਡ ਕੇ ਆਇਆ।
ਹੂੰ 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 ਹੂੰ। ਤੇ ਇੱਥੇ ਆਉਣ ਜਾਣ ਤੇ ਜੋ ਵੀ ਖਰਚਾ ਹੋਇਆ ਸਾਰਾ ਘਰੋਂ ਲੱਗਿਆ?
ਹਾਂਜੀ,
ਕਿੰਨਾ ਖਰਚਾ ਲੱਗ ਗਿਆ ਵੀਰੇ ਹੁਣ ਤੱਕ?
ਕੁਝ NRI ਭਰਾਵਾਂ ਨੇ ਸਪੋਰਟ ਕਰੀ ਆ, ਕੁਝ ਮੇਰੇ 'ਤੇ 10 ਕੁ ਲੱਖ ਰੁਪਏ ਦਾ ਕਰਜ਼ਾ ਰਹਿ ਗਿਆ।
ਹੂੰ।
12 ਲੱਖ ਸੀਗਾ ਮੇਰਾ ਘਰ ਗਿਰਵੀ ਪਿਆ HDFC bank Ludhiana. ਪਰ ਮੈਂ ਕਿਸੇ ਤੋਂ ਮੰਗ ਨਹੀਂ ਰਿਹਾ, ਜੋ ਰਿਐਲਿਟੀ ਹੈ ਉਹ ਮੈਂ ਦੱਸ ਰਿਹਾ, ਜੋ ਗਰਾਊਂਡ ਫਲੋਰ ਦੀ ਰਿਐਲਿਟੀ ਹੈ। ਜਿਹੜੇ ਆ ਕਹਿੰਦੇ ਨੇ ਨਾ ਅਸੀਂ ਆਹ ਕਰਤਾ, ਉਹ ਕਰਤਾ, ਆਹ ਤੁਹਾਡੇ ਮੂਹਰੇ ਖੜ੍ਹਾ।
ਤੇ ਸਰਕਾਰਾਂ ਤੋਂ ਆਸ ਹੈਗੀ ਵੀ ਕੋਈ ਮਦਦ ਹੋਊਗੀ ਤੁਹਾਡੀ?
ਦੇਖੋ, ਹੁਣ ਸਰਕਾਰਾਂ ਤੋਂ ਹੀ ਉਮੀਦ ਲਾਵਾਂਗੇ, ਹੁਣ ਕਿਸੇ ਤੋਂ ਕੀ ਲਾ ਕੇ ਬੈਠੂੰਗਾ? ਜੇ ਤਾਂ ਮੈਂ ਕੋਈ ਗਲਤ ਕੰਮ ਕਰ ਰਿਹਾ, ਫਿਰ ਤਾਂ ਸਰਕਾਰ ਮੈਨੂੰ ਆ ਕੇ ਕਹੇ ਬਈ ਤੂੰ ਨਸ਼ੇ ਵੇਚ ਰਿਹਾ, ਤੂੰ ਕੁਝ ਕਰ ਰਿਹਾ, ਤੂੰ ਗਲਤ ਕਰ ਰਿਹਾ। ਮੈਂ ਤਾਂ ਇੱਕ ਪ੍ਰਮੋਟ ਕਰ ਰਿਹਾ, ਬੱਚਿਆਂ ਨੂੰ ਗਰਾਊਂਡ 'ਚ ਲੈ ਕੇ ਆ ਰਿਹਾ। ਬੱਚਿਆਂ ਨੂੰ ਕਹਿ ਰਿਹਾ ਕਿ ਨਸ਼ੇ ਛੱਡੋ, ਗਰਾਊਂਡ 'ਚ ਆਓ, ਐਕਟੀਵਿਟੀ ਸ਼ੁਰੂ ਕਰੋ, ਆਪਣੇ ਸਰੀਰਾਂ ਨੂੰ ਬਚਾਓ। ਪਰ ਕਿਤੇ ਨਾ ਕਿਤੇ ਦੇਖਿਆ ਜਾਵੇ ਸਾਡੀ ਸੁਣਵਾਈ ਨਹੀਂ ਮੁੜੀ। ਪਹਿਲੇ ਕਹਿੰਦੇ ਸੀ ਸਾਡੀ ਗੇਮ ਰਿਕੋਗਨਾਈਜ਼ ਨਹੀਂ ਹੈ, ਪੰਜਾਬ ਓਲੰਪਿਕ ਦੇ ਅੰਦਰ ਨਹੀਂ ਆਉਂਦੀ, ਬਟ ਹੁਣ ਤਾਂ ਸਾਡੀ ਗੇਮ ਵੀ ਰਿਕੋਗਨਾਈਜ਼ ਹੋ ਚੁੱਕੀ ਹੈ। ਸੋ ਇਹਦੇ ਲਈ ਵੀ ਧੰਨਵਾਦ ਕਰਦਾ ਸਪੋਰਟ ਮਿਨਿਸਟਰ ਸਾਹਿਬ ਦਾ, ਭਗਵੰਤ ਮਾਨ ਸਾਹਿਬ ਦਾ, ਕਿ ਤੁਸੀਂ ਸਭ ਕੁਛ ਸਾਡੀ ਗੇਮ ਦਾ ਕਰਾਟੇ ਰਿਕੋਗਨਾਈਜ਼ ਤਾਂ ਕਰਤੀ।
ਪਰ ਇਹਨਾਂ ਦੀ ਜਿੰਨੀ ਸਪੋਰਟ ਹੋ ਸਕਦੀ ਹੈ, ਮੈਂ ਸਰਕਾਰ ਨੂੰ ਦੋਨੇ ਹੱਥ ਬੰਨ੍ਹ ਕੇ ਆਪਦੇ ਵੱਲੋਂ ਬੇਨਤੀ ਕਰਦਾ ਕਿ ਇਹਨਾਂ ਦੀ ਜਿੰਨੀ ਸਪੋਰਟ ਹੋ ਸਕਦੀ ਹੈ ਉਹ ਸਪੋਰਟ ਕੀਤੀ ਜਾਵੇ, ਕਿਉਂਕਿ ਜੇ ਇਹੋ ਜਿਹੇ ਬੰਦੇ ਘਰੇ ਬਹਿ ਗਏ ਤਾਂ ਫਿਰ ਇਹਨਾਂ ਨੂੰ ਦੇਖ ਕੇ ਹੋਰ ਵੀ ਬਹੁਤ ਟੁੱਟਣਗੇ। ਪਰ ਜੇ ਇਹ ਬੰਦੇ ਅੱਗੇ ਵੱਧਦੇ, ਇਹਨਾਂ ਦੀ ਸਪੋਰਟ ਕੀਤੀ ਜਾਂਦੀ, ਤੇ ਇਹਨਾਂ ਨੂੰ ਵੇਖ ਕੇ ਹੋਰ ਬਹੁਤ ਨੌਜਵਾਨ ਅੱਗੇ ਆਉਣਗੇ ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦਾ ਤੇ ਦੇਸ਼ ਦਾ ਨਾਮ ਰੌਸ਼ਨ ਕਰਨਗੇ। ਬਾਈ, ਘਰ ਚਲਾਉਣ ਖਾਤਰ ਫਿਰ ਕੀ ਕੰਮ ਕਰਦੇ ਹੋ, ਪੈਸੇ ਕਿੱਥੋਂ ਆਉਂਦੇ ਆ ਫਿਰ?
ਬਾਈ, ਮੈਂ ਸਬਜ਼ੀ ਮੰਡੀ 'ਚ ਸਬਜ਼ੀ ਦੀ ਰੇਹੜੀ।
ਸਬਜ਼ੀ ਦੀ ਰੇਹੜੀ ਲਾਉਣੀ।
ਹਾਂਜੀ। ਦੇਖੋ, ਕੰਮ ਕੋਈ ਛੋਟਾ ਬੜਾ ਨਹੀਂ ਹੈ। ਦੇਖੋ, ਜੇ ਆਪਾਂ ਕਮਾਵਾਂਗੇ ਨਹੀਂ ਤਾਂ ਪੇਟ ਕਿੱਥੋਂ ਭਰਾਂਗੇ ਵੀਰੇ? ਮੈਡਲ, ਮਾਨ ਸਨਮਾਨ ਇਹ ਤੁਹਾਨੂੰ ਖਾਣ ਨੂੰ ਨਹੀਂ ਦਿੰਦੇ। ਕਰਨਾ ਖੁਦ ਹੀ ਪੈਣਾ। ਸੋ ਮੈਂ ਸਬਜ਼ੀ ਮੰਡੀ 'ਚ ਆਪਣੇ ਭਰਾ ਨਾਲ ਰੇਹੜੀ ਲਾਉਂਦਾ, ਹੈਲਪ ਕਰਦਾ ਉਹਦੀ, ਤੇ ਇੱਕ ਸਕੂਲ 'ਚ, ਰਾਧਾਵਾੜੀ ਦਾ ਸਕੂਲ ਹੈ ਖੰਨੇ, ਉਹ 'ਚ ਮੈਂ ਜੋਬ ਕਰਦਾ। ਉਸ ਤੋਂ ਬਾਅਦ ਮੈਨੂੰ ਵਰਧਮਾਨ ਸਟੀਲ ਮਿਲ ਲੁਧਿਆਣਾ, ਜਿਹੜੀ ਮੇਰੀ ਸਪੋਰਟ ਕਰਦੇ ਆ, ਇੱਕ ਸਰਕਾਰੀ ਸਕੂਲ 'ਚ ਉਹਨਾਂ ਨੇ ਲਵਾਇਆ, ਉੱਥੇ ਮੈਂ ਫ੍ਰੀ ਕਰਾਟੇ ਦੀ ਟ੍ਰੇਨਿੰਗ ਦਿੰਦਾ।
ਅੱਛਾ, ਤੇ ਭਰਾ ਵੱਲੋਂ ਕਿੰਨੀ ਕੁ ਸਪੋਰਟ ਆ ਬਾਈ?
ਭਰਾ ਵੀਰੇ, ਮੈਂ ਤਾਂ ਕਹਿਣਾ ਇਹੋ ਜਿਹਾ ਭਰਾ ਸਭ ਨੂੰ ਮਿਲੇ, ਜਿਹੜਾ ਅੱਜ ਵੀ ਮੇਰੇ ਨਾਲ ਮੋਢਾ ਲਾ ਕੇ ਮੋਢਾ ਖੜ੍ਹਾ।
ਭਰਾ ਨਾਲ ਖੜਦਾ ਹਰੇਕ ਗੱਲ 'ਚ।
ਹਾਂਜੀ, ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ 2 ਸਾਲ ਪਹਿਲੇ। ਉਹਨਾਂ ਦਾ ਵੀ ਇਹੀ ਸੁਪਨਾ ਸੀਗਾ ਕਿ ਮੇਰਾ ਮੁੰਡਾ ਗਵਰਨਮੈਂਟ ਜੋਬ ਤੇ ਚੜ੍ਹ ਜਾਵੇ। ਬਟ ਉਹਨਾਂ ਦਾ ਸੁਪਨਾ ਸੁਪਨਾ ਹੀ ਰਹਿ ਗਿਆ।
ਤੇ ਕੋਈ ਨਾ ਭਰਾ, ਤੁਹਾਡਾ ਸੁਪਨਾ ਪਰਮਾਤਮਾ ਪੂਰਾ ਕਰੇ ਨਾ। ਤੇ ਅਸੀਂ ਬਈ ਸਰਕਾਰਾਂ ਨੂੰ ਤੇ ਬਈ ਲੋਕਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਯਾਰ ਤੁਸੀਂ ਬਹੁਤ ਸਾਰੇ ਇੱਥੇ ਨਚਾਰਾਂ ਨੂੰ ਪ੍ਰਮੋਟ ਕਰੀ ਜਾਂਦੇ ਯਾਰ, ਇਹੋ ਜਿਹੇ ਹੀਰਿਆਂ ਨੂੰ ਕਿਉਂ ਨਹੀਂ ਪ੍ਰਮੋਟ ਕਰਦੇ? ਇਹਨਾਂ ਬਾਰੇ ਕਿਉਂ ਦੱਸਣਾ ਪੈਂਦਾ ਵੀ ਇਹ ਕੌਣ ਹੈ? ਇਹ ਪੰਜਾਬ ਦਾ, ਦੇਸ਼ ਦਾ ਨਾਂ ਰੌਸ਼ਨ ਕਰਨ ਵਾਲੇ ਬੰਦੇ ਆ। ਸੋ ਇਹਨਾਂ ਦੀ ਜਿੰਨੀ ਵੱਧ ਤੋਂ ਵੱਧ ਸਪੋਰਟ ਕਰ ਸਕਦੇ ਕਰੋ ਵੀਰੇ। ਇੱਕ ਇੰਟਰਨੈਸ਼ਨਲ ਪਲੇਅਰ ਹੋ ਕੇ ਜਿਹੜੇ ਨੇ ਦੇਸ਼ ਲਈ ਇੰਨੇ ਮੈਡਲ ਲੈ ਕੇ ਆਂਦੇ ਹੋਣ, ਉਹਨੂੰ ਇੱਕ ਸਬਜ਼ੀ ਦੀ ਰੇਹੜੀ ਲਾਉਣੀ ਪੈਂਦੀ ਹੈ, ਆਪਣੇ ਲਈ ਸ਼ਰਮ ਵਾਲੀ ਗੱਲ ਹੈ ਯਾਰ, ਆਪਾਂ ਕੋਈ ਸਪੋਰਟ ਨਹੀਂ ਕਰ ਰਹੇ। ਸੋ ਬਈ ਜਿੰਨੀ ਵੀ ਹੋ ਸਕਦੀ ਸਪੋਰਟ ਕਰੋ ਬਈ, ਇਸ ਬਾਈ ਦੀ ਵੀਡੀਓ ਨੂੰ ਜਿੰਨੀ ਵੀ ਹੋ ਸਕਦੀ ਹੈ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਇਹੋ ਜਿਹੇ ਹੀਰੇ ਆ ਬੰਦੇ ਹਨਾ ਜਿਹੜੇ, ਇਹ ਅੱਗੇ ਆਉਣ ਤੇ ਇਹਨਾਂ ਦੀ ਸਪੋਰਟ ਕੀਤੀ ਜਾ ਸਕੇ ਜਿੰਨੇ ਵੀ ਬੰਦੇ ਹੈਗੇ ਆ। ਤੇ ਧੰਨਵਾਦ ਜੀ।